ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਸੱਤ ਸੌ ਪੰਜ ਤੋਂ ਲੈ ਕੇ ਸੱਤ ਸੌ ਸੱਤ ਤੱਕ ਸਵੈਮਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਅੱਜ ਪੰਚਮ ਪਾਤਸ਼ਾਹ ਜੀ ਦੀ ਵਾਰ ਰਾਗ ਜੈਤਸਰੀ ਵਿੱਚ ਸ਼ੁਰੂ ਹੋ ਰਹੀ ਹੈ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਜੈਤਸਰੀ ਮਹੱਲਾ ਪੰਜਵਾਂ, ਵਾਰ ਸ਼ਲੋਕਾਂ ਨਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਆਦਿ ਪੂਰਨ ਮਧ ਪੂਰਨ ਅੰਤ ਪੂਰਨ ਪਰਮੇਸ਼ਰੋ, ਸਿਮਰੰਤ ਸੰਤ ਸਰਬਤ ਰਮਣ, ਨਾਨਕ ਅਗਨਾਸਨ ਜਗਦੀਸ਼ਰੋ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਯੁੱਗਾਂ ਦੇ ਸੰਸਾਰ ਦੇ ਮੁੱਢ ਤੋਂ ਵੀ ਹੈ, ਅੱਜ ਵੀ ਹਰ ਇੱਕ ਜਗ੍ਹਾ ਤੇ ਵਿਆਪਕ ਹੈ, ਤੇ ਜਦੋਂ ਇੱਥੇ ਕੋਈ ਨਹੀਂ ਹੋਊਗਾ ਫਿਰ ਵੀ ਪਰਮੇਸ਼ਰ ਹਾਜ਼ਰ ਰਹੇਗਾ। ਉਹ ਹਰ ਇੱਕ ਜਗ੍ਹਾ ਤੇ ਵਿਆਪਕ ਹੈ ਤੇ ਸਦਾ ਦੇ ਰਹਿਣ ਵਾਲਾ ਹੈ। ਕਹਿੰਦੇ ਜਿਹੜੇ ਸੰਤ ਜਨ ਨੇ ਉਹ ਉਸ ਪਰਮੇਸ਼ਰ ਨੂੰ ਸਿਮਰਦੇ ਨੇ ਜੋ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਫਿਰ ਨਾਨਕ ਜੀ ਕਹਿੰਦੇ ਨੇ ਜੋ ਵੀ ਜੀਵ ਪਰਮੇਸ਼ਰ ਨੂੰ ਸਿਮਰਦੇ ਨੇ ਉਹਨਾਂ ਦੇ ਪਾਪ ਦੁੱਖ ਨਾਸ਼ ਹੋ ਜਾਂਦੇ ਨੇ। ਪੇਖਨ ਸੁਨਨ ਸੁਨਾਵਨੋ ਮਨ ਮਹਿ ਦ੍ਰਿੜੀਐ ਸਾਚ, ਪੂਰ ਰਹਿਓ ਸਰਬਤਰ ਮੈਂ ਨਾਨਕ ਹਰ ਰੰਗ ਰਾਚ। ਕਹਿੰਦੇ ਉਸ ਪਰਮੇਸ਼ਰ ਦਾ ਨਾਮ ਅਸੀਂ ਆਪਣੇ ਹਿਰਦੇ ਵਿੱਚ ਦ੍ਰਿੜ ਕਰੀਏ ਜੋ ਸਾਰਿਆਂ ਨੂੰ ਦੇਖਦਾ ਵੀ ਹੈ, ਸੁਣਦਾ ਵੀ ਹੈ ਤੇ ਸੁਣਾਉਂਦਾ ਵੀ ਹੈ, ਕਿਉਂਕਿ ਉਹ ਸਾਰਿਆਂ 'ਚ ਵਿਆਪਕ ਹੈ। ਨਾਨਕ ਜੀ ਕਹਿੰਦੇ ਨੇ ਉਹ ਪਰਮੇਸ਼ਰ ਜੋ ਹਰ ਇੱਕ ਜਗ੍ਹਾ ਤੇ ਵਿਆਪਕ ਹੈ, ਉਹਦੇ ਪ੍ਰੇਮ ਰੰਗ ਵਿੱਚ ਰੰਗੇ ਜਾਣਾ ਚਾਹੀਦਾ ਹੈ ਜੀਵ ਨੂੰ। ਪੌੜੀ। ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ, ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ। ਖਿਨ ਮੈਂ ਥਾਪ ਉਥਾਪਦਾ ਤਿਸ ਬਿਨ ਨਹੀਂ ਕੋਈ। ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ। ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ।
ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਉਹ ਪਰਮੇਸ਼ਰ ਜੋ ਮਾਇਆ ਤੋਂ ਨਿਰਲੇਪ ਹੈ, ਜੋ ਸਾਰਿਆਂ ਦੇ ਅੰਦਰ ਹੈ, ਆਓ ਉਸ ਦੇ ਸਿਫਤ ਸਲਾਹ ਦੇ ਗੀਤ ਗਾਈਏ, ਆਓ ਉਹਦੀ ਆਰਾਧਨਾ ਕਰੀਏ। ਉਹ ਪਰਮੇਸ਼ਰ ਸਭ ਕੁਝ ਕਰਨ ਕਾਰਨ ਸਮਰੱਥ ਹੈ। ਉਹੀ ਹੁੰਦਾ ਹੈ ਸੰਸਾਰ ਵਿੱਚ, ਜਗਤ ਵਿੱਚ ਜੋ ਕੁਝ ਪਰਮੇਸ਼ਰ ਕਰਦਾ ਹੈ। ਪਰਮੇਸ਼ਰ ਇੱਕ ਖਿੰਨ ਦੇ ਵਿੱਚ ਪੈਦਾ ਕਰਕੇ ਇੱਕ ਖਿੰਨ ਵਿੱਚ ਨਾਸ਼ ਕਰ ਸਕਦਾ ਹੈ ਕਿਸੇ ਦਾ ਵੀ। ਉਹਦੇ ਬਰਾਬਰ ਦਾ ਸੰਸਾਰ ਵਿੱਚ ਜਾਂ ਕਿਤੇ ਵੀ ਕੋਈ ਹੈ ਨਹੀਂ। ਪਰਮੇਸ਼ਰ ਵਰਗਾ ਸਿਰਫ ਪਰਮੇਸ਼ਰ ਹੀ ਹੈ। ਸਾਰੇ ਦੀਪ ਲੋਆਂ, ਖੰਡਾਂ, ਬ੍ਰਹਿਮੰਡਾਂ ਵਿੱਚ, ਸਾਰੇ ਲੋਕਾਂ ਭਵਨਾਂ ਵਿੱਚ ਉਹ ਪਰਮੇਸ਼ਰ ਹੀ ਵਿਆਪਕ ਹੈ। ਤੇ ਇਹ ਜਿਹੜੀ ਸਾਰੀ ਬੁਝਾਰਤ ਹੈ ਪਰਮੇਸ਼ਰ ਬਾਰੇ, ਇਹ ਪਰਮੇਸ਼ਰ ਜਿਸ ਨੂੰ ਆਪ ਬੁਝਾਏ ਉਸ ਜੀਵ ਨੂੰ ਸਮਝ ਆਉਂਦੀ ਹੈ ਤੇ ਉਹ ਜੀਵ ਬੜਾ ਪਵਿੱਤਰ ਬਣ ਜਾਂਦਾ ਹੈ। ਸ਼ਲੋਕ। ਰਚੰਤ ਜੀ ਰਚਨਾ ਮਾਤ ਗਰਭ ਅਸਥਾਪਨ, ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨਾ ਬਿਨਾਸਨ। ਮੁਖ ਤਲੈ ਪੈਰ ਉਪਰੇ ਵਸੰਦੋ ਕੋਥੜੈ ਥਾਏ। ਨਾਨਕ ਸੋ ਧਣੀ ਕਿਉ ਵਿਸਾਰਿਓ ਉਦਰੈ ਜਿਸ ਦੈ ਨਾਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਹੇ ਜੀਵ, ਤੈਨੂੰ ਪਰਮੇਸ਼ਰ ਨੇ ਬਣਾਇਆ, ਤੇਰੀ ਰਚਨਾ ਪਰਮੇਸ਼ਰ ਨੇ ਕੀਤੀ ਹੈ, ਤੈਨੂੰ ਮਾਤਾ ਦੇ ਗਰਭ ਦੇ ਵਿੱਚ ਟਿਕਾਇਆ ਤੇ ਮਾਤਾ ਦੇ ਗਰਭ ਦੇ ਵਿੱਚ ਤੂੰ ਸਾਸ ਸਾਸ ਉਸ ਪਰਮੇਸ਼ਰ ਦਾ ਨਾਮ ਸਿਮਰਦਾ ਸੀ। ਉਸ ਪਰਮੇਸ਼ਰ ਦਾ ਨਾਮ ਸਿਮਰਨ ਦੇ ਬਰਕਤ ਦੇ ਸਦਕਾ ਤੂੰ ਗਰਭ ਦੀ ਅਗਨ ਦੇ ਵਿੱਚ ਸਹੀ ਰਿਹਾ, ਤੇਰਾ ਕੁਛ ਵਿਗੜਿਆ ਨਹੀਂ, ਤੂੰ ਸਹੀ ਸਲਾਮਤ ਰਿਹਾ ਪਰਮੇਸ਼ਰ ਦਾ ਨਾਮ ਜਪਣ ਦੇ ਨਾਲ। ਤੇਰਾ ਮੂੰਹ ਹੇਠਾਂ ਨੂੰ ਸੀ ਤੇ ਤੇਰੇ ਪੈਰ ਉੱਪਰ ਨੂੰ ਸੀ। ਜਦੋਂ ਅਸੀਂ ਆਮ ਬੰਦਾ ਇਨਸਾਨ ਤੁਰਦਾ ਤਾਂ ਸਾਡਾ ਪੈਰ ਹੇਠਾਂ ਤੇ ਸਿਰ ਉੱਪਰ ਹੁੰਦਾ ਨਾ, ਪਰ ਮਾਂ ਦੇ ਪੇਟ ਦੇ ਅੰਦਰ ਕਹਿੰਦੇ ਵੀ ਤੇਰਾ ਮੁੱਖ ਹੇਠਾਂ ਸੀ ਤੇ ਤੇਰੇ ਪੈਰ ਉੱਪਰ ਸੀ, ਤੂੰ ਪੁੱਠਾ ਲਟਕ ਰਿਹਾ ਸੀ ਇਸ ਤਰ੍ਹਾਂ ਦੀ ਹਨੇਰੀ ਡਰਾਉਣੀ ਜਗ੍ਹਾ ਦੇ ਵਿੱਚ। ਕਹਿੰਦੇ ਕਹਿੰਦੇ ਉਸ ਪਰਮੇਸ਼ਰ ਨੂੰ ਕਿਉਂ ਵਿਸਾਰਿਆ ਜਿਹਨੂੰ ਨਾਂ ਨੂੰ ਜਿਹਦਾ ਨਾਂ ਜਪ ਜਪ ਕੇ ਤੂੰ ਉਸ ਜਗ੍ਹਾ ਤੇ ਜਿੰਦਾ ਰਿਹਾ, ਤੇ ਹੁਣ ਕਿਉਂ ਕਹਿੰਦੇ ਤੂੰ ਉਹਨੂੰ ਵਿਸਾਰ ਦਿੱਤਾ? ਜਦੋਂ ਤੈਨੂੰ ਉਹਨੇ ਉੱਥੋਂ ਤਾਰ ਦਿੱਤਾ ਤਾਂ ਤੈਨੂੰ ਇੱਥੋਂ ਭਵਜਲ ਤੋਂ ਵੀ ਤਾਰ ਦੂਗਾ ਜੇ ਤੂੰ ਉਹਦਾ ਨਾਮ ਜਪੇਂਗਾ।
ਪੌੜੀ। ਰਕਤ ਬਿੰਦ ਕਰ ਨਿੰਮਿਆ ਅਗਨ ਉਦਰ ਮਝਾਰ, ਉਰਦ ਮੁਖ ਕੁਚੀਲ ਬਿਕੁਲ ਨਰਕ ਘੋਰ ਗੁਬਾਰ। ਹਰ ਸਿਮਰਤ ਤੂੰ ਨਾ ਜਲੈ ਮਨ ਤਨ ਉਰ ਤਾਰ। ਬਿਖਮ ਥਾਨੋ ਜਿਨ ਰਖਿਆ ਤਿਸ ਤਿਲ ਨਾ ਵਿਸਾਰ। ਪ੍ਰਭ ਵਿਸਰਤ ਸੁਖ ਕਦੇ ਨਾਹੀ ਜਾਸੈ ਜਨਮ ਹਾਰ। ਵਾਹਿਗੁਰੂ ਜੀ। ਕਹਿੰਦੇ ਮਾਤਾ ਦੇ ਖੂਨ ਤੋਂ, ਪਿਤਾ ਦੇ ਵੀਰਜ ਤੋਂ ਤੈਨੂੰ ਪਰਮੇਸ਼ਰ ਨੇ ਬਣਾਇਆ ਤੇ ਉਸ ਗਰਭ ਦੀ ਅਗਨੀ ਦੇ ਵਿੱਚ ਤੈਨੂੰ ਸਹੀ ਸਲਾਮਤ ਰੱਖਿਆ। ਪੁੱਠਾ ਲਟਕ ਰਿਹਾ ਸੀ ਤੇ ਤੇਰਾ ਮੂੰਹ ਬੜਾ ਡਰਾਵਣਾ ਸੀ। ਤੂੰ ਇਸ ਤਰ੍ਹਾਂ ਸੀ ਜਿਵੇਂ ਕਿ ਤੂੰ ਕਿਤੇ ਨਰਕ ਦੇ ਵਿੱਚ ਹੋਵੇਂ। ਪਰ ਪਰਮੇਸ਼ਰ ਦਾ ਨਾਂ ਜਪਣ ਦੇ ਨਾਲ ਜਿਹੜੀ ਗਰਭ ਦੀ ਅਗਨੀ ਆ, ਉਹਨੇ ਤੈਨੂੰ ਸਾੜਿਆ ਨੀਗਾ। ਉਸ ਪਰਮੇਸ਼ਰ ਨੂੰ ਤੂੰ ਮਨ ਤੇ ਹਿਰਦੇ ਵਿੱਚ ਹੁਣ ਵੀ ਟਿਕਾ ਕੇ ਰੱਖ। ਜਿਸ ਪਰਮੇਸ਼ਰ ਨੇ ਤੈਨੂੰ ਉਸ ਤਰ੍ਹਾਂ, ਜਿਸ ਤਰ੍ਹਾਂ ਦੇ ਅੰਦਰ ਜੇ ਸੋਚ ਕੇ ਦੇਖੀਏ ਵੀ ਮਾਂ ਦੇ ਗਰਭ ਦੇ ਅੰਦਰ ਕਿਵੇਂ ਦੀ ਜਗ੍ਹਾ ਹੁੰਦੀ ਹੈ ਜਿੱਥੇ ਜੀਵ ਰਹਿੰਦਾ, ਕਹਿੰਦੇ ਜੇ ਤੈਨੂੰ ਉੱਥੋਂ ਸਹੀ ਸਲਾਮਤ ਰੱਖਿਆ, ਉਸ ਪਰਮੇਸ਼ਰ ਨੂੰ ਤੂੰ ਇੱਕ ਤਿਲ ਜਿੰਨੇ ਵਕਤ ਲਈ ਨਾ ਵਿਸਾਰ, ਉਹਦਾ ਚੇਤਾ ਹਿਰਦੇ ਵਿੱਚ ਰੱਖ ਆਪਣੇ। ਪਰਮਾਤਮਾ ਨੂੰ ਭੁੱਲਣ ਦੇ ਨਾਲ ਕਦੇ ਕਿਸੇ ਨੂੰ ਸੁੱਖ ਨਹੀਂ ਹੁੰਦਾ, ਬਲਕਿ ਜੀਵ ਉਹਨੂੰ ਭੁਲਾ ਕੇ ਆਪਣਾ ਮਨੁੱਖਾ ਜੀਵਨ ਵਿਅਰਥ ਗਵਾ ਜਾਂਦਾ ਹੈ, ਜੀਵਨ ਦੀ ਬਾਜੀ ਹਾਰ ਜਾਂਦਾ ਹੈ। ਸ਼ਲੋਕ। ਮਨ ਇੱਛਾ ਦਾਨ ਕਰਣੈ ਸਰਬਤਰ ਆਸਾ ਪੂਰਨੈ, ਖੰਡਨੈ ਕਲ ਕਲੇਸੈ ਪ੍ਰਭ ਸਿਮਰ ਨਾਨਕ ਨਹਿ ਦੂਰਣੈ। ਹਬ ਰੰਗ ਮਾਣੈ ਜਿਸ ਸੰਗ ਤੈ ਸਿਉ ਲਾਈਐ ਨੇਹੁ, ਸੋ ਸਹਿਬਿੰਦ ਨ ਵਿਸਰੋ ਨਾਨਕ ਜਿਨ ਸੁੰਦਰ ਰਚਿਆ ਦੇਹੋ। ਸੋ ਸਹੁਬਿੰਦ ਨ ਵਿਸਰੋ ਨਾਨਕ ਜਿਨ ਸੁੰਦਰ ਰਚਿਆ ਦੇਹੋ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਉਹ ਪਰਮੇਸ਼ਰ ਜੋ ਸਾਡੀ ਮਨ ਦੀਆਂ ਇੱਛਾ ਪੂਰੀਆਂ ਕਰਨ ਵਾਲਾ ਹੈ, ਸਾਨੂੰ ਹਰ ਇੱਕ ਤਰ੍ਹਾਂ ਦੀਆਂ ਦਾਤਾਂ ਦੇਣ ਵਾਲਾ ਹੈ, ਸਾਡੀਆਂ ਸਾਰੀਆਂ ਆਸਾਂ ਪੂਰੀਆਂ ਕਰਦਾ, ਸਾਡੇ ਦੁੱਖ ਕਲੇਸ਼ ਖਤਮ ਕਰਦਾ, ਉਸ ਪਰਮੇਸ਼ਰ ਨੂੰ ਸਿਮਰੀਏ। ਉਹ ਪਰਮੇਸ਼ਰ ਨਾਨਕ ਜੀ ਕਹਿੰਦੇ ਸਾਡੇ ਤੋਂ ਦੂਰ ਨਹੀਂ ਹੈ, ਉਹ ਸਾਡੇ ਅੰਦਰ ਹੀ ਹੈ। ਜਿਸ ਪਰਮੇਸ਼ਰ ਦੇ ਦਿੱਤੀਆਂ ਹੋਈਆਂ ਦਾਤਾਂ ਸਦਕਾ ਅਸੀਂ ਸਾਰੀਆਂ ਖੁਸ਼ੀਆਂ ਮਾਣਦੇ ਹਾਂ, ਤੇ ਅਸੀਂ ਉਸ ਪਰਮੇਸ਼ਰ ਦੇ ਨਾਲ ਪ੍ਰੇਮ ਕਿਉਂ ਨਹੀਂ ਪਾਉਂਦੇ? ਉਸ ਪਰਮੇਸ਼ਰ ਨਾਲ ਜੀਵ ਨੂੰ ਪ੍ਰੇਮ ਪਾਉਣਾ ਚਾਹੀਦਾ ਹੈ। ਨਾਨਕ ਜੀ ਕਹਿੰਦੇ ਨੇ ਉਹ ਪਰਮੇਸ਼ਰ ਜਿਹਨੇ ਸਾਨੂੰ ਸੁੰਦਰ ਸਰੀਰ ਦਿੱਤਾ ਹੈ, ਉਹ ਤੇ ਸਾਨੂੰ ਕਹਿੰਦੇ ਇੱਕ ਬਿੰਦ ਲਈ ਵੀ ਨਹੀਂ ਭੁੱਲਣਾ ਚਾਹੀਦਾ, ਜਿਹਨੇ ਸਾਨੂੰ ਐਡੇ ਸਾਡੇ ਤੇ ਉੱਪਰ ਉਪਕਾਰ ਕੀਤੇ ਨੇ ਪਰਮੇਸ਼ਰ ਨੇ। ਪੌੜੀ। ਜੀਉ ਪ੍ਰਾਨ ਤਨ ਧਨ ਦੀਆ ਦੀਨੇ ਰਸ ਭੋਗ, ਗ੍ਰਹਿ ਮੰਦਰ ਰਥ ਅਸ ਦੀਏ ਰਚ ਭਲੇ ਸੰਜੋਗ। ਸੁਤ ਬਨਿਤਾ ਸਾਜਨ ਸੇਵਕ ਦੀਏ ਪ੍ਰਭ ਦੇਵਨ ਜੋਗ। ਹਰ ਸਿਮਰਤ ਤਨ ਮਨ ਹਰਿਆ ਲਹਿ ਜਾਏ ਵਿਜੋਗ। ਸਾਧ ਸੰਗ ਹਰ ਗੁਣ ਰਮੋ ਬਿਨਸੇ ਸਭ ਰੋਗ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਉਹ ਪਰਮੇਸ਼ਰ ਜਿਸ ਨੇ ਸਾਨੂੰ ਜਿੰਦ, ਸਰੀਰ, ਧਨ ਤੇ ਹੋਰ ਜਿਹੜੇ ਸਾਰੇ ਸੰਸਾਰਿਕ ਪਦਾਰਥ ਭੋਗ ਦਿੱਤੇ ਨੇ, ਜਿਹਨੇ ਸਾਨੂੰ ਘਰ, ਮੰਦਰ, ਹਾਥੀ, ਘੋੜੇ ਤੇ ਸਾਡੇ ਚੰਗੇ ਭਲੇ ਸੰਜੋਗ ਲਿਖੇ ਨੇ, ਭਾਗ ਲਿਖੇ ਨੇ, ਜਿਹਨੇ ਸਾਨੂੰ ਪੁੱਤਰ, ਇਸਤਰੀ, ਮਿੱਤਰ, ਹੋਰ ਨੌਕਰ ਚਾਕਰ ਦਿੱਤੇ ਨੇ, ਜੋ ਸਾਰੀਆਂ ਦਾਤਾਂ ਦੇਣ ਵਾਲਾ ਹੈ, ਉਸ ਪਰਮੇਸ਼ਰ ਨੂੰ ਸਿਮਰਨ ਦੇ ਨਾਲ ਸਾਡਾ ਮਨ ਤੇ ਹਿਰਦਾ ਖਿੜਿਆ ਰਹਿੰਦਾ ਹੈ ਤੇ ਸਾਡੀ ਸਾਰੀ ਚਿੰਤਾ ਖਤਮ ਹੋ ਜਾਂਦੀ ਹੈ। ਕਹਿੰਦੇ ਫਿਰ ਸਾਧ ਸੰਗਤ ਦੇ ਵਿੱਚ ਮਿਲ ਕੇ ਗੁਰੂ ਦੀ ਸੰਗਤ ਦੇ ਵਿੱਚ ਉਸ ਪਰਮੇਸ਼ਰ ਦੇ ਗੁਣ ਗਾਈਏ ਤਾਂ ਕਿ ਸਾਡੇ ਸਾਰੇ ਰੋਗ ਖਤਮ ਹੋ ਜਾਣ। ਸ਼ਲੋਕ। ਕੁਟੰਬ ਜਤਨ ਕਰਨ ਮਾਇਆ ਅਨੇਕ ਉਦਮੈ, ਹਰ ਭਗਤ ਭਾਵਹੀਨ ਨਾਨਕ ਪ੍ਰਭ ਬਿਸਰਤ ਤੇ ਪ੍ਰੇਤ ਤੇ। ਟੁੱਟੜੀਆ ਸਾ ਪ੍ਰੀਤ ਜੋ ਲਾਈ ਬਿਆਨ ਸਿਉ, ਨਾਨਕ ਸੱਚੀ ਰੀਤ ਸਾਈਂ ਸੇਤੀ ਰਤਿਆ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਜੀਵ ਆਪਣੇ ਪਰਿਵਾਰ ਦੀ ਖਾਤਰ ਕਈ ਤਰ੍ਹਾਂ ਦੇ ਉੱਦਮ ਕਰਦਾ, ਮਾਇਆ ਨੂੰ ਇਕੱਠੀ ਕਰਨ ਦੇ ਲਈ ਦਹੀਂ ਦਸੀਂ ਪਾਸੇ ਭੱਜਿਆ ਫਿਰਦਾ, ਪਰ ਕਹਿੰਦੇ ਜਦੋਂ ਜੀਵ ਪਰਮੇਸ਼ਰ ਦੀ ਭਗਤੀ ਤੋਂ ਬਿਨਾਂ ਹੁੰਦਾ, ਨਾਨਕ ਜੀ ਕਹਿੰਦੇ ਨੇ ਜਿਸ ਨੇ ਪਰਮੇਸ਼ਰ ਦੀ ਭਗਤੀ ਵਿਸਾਰ ਦਿੱਤੀ ਉਹਨੂੰ ਤੇ ਕਹਿੰਦੇ ਪ੍ਰੇਤ ਦੀ ਤਰ੍ਹਾਂ ਸਮਝੋ। ਪਰਮੇਸ਼ਰ ਨੂੰ ਛੱਡ ਕੇ ਬਾਕੀ ਕਿਸੇ ਨਾਲ ਵੀ ਜੋੜਿਆ ਜਿਹੜਾ ਪ੍ਰੇਮ ਆ ਉਹ ਟੁੱਟ ਜਾਂਦਾ, ਕਿਉਂਕਿ ਸਭ ਕੁਛ ਨਾਸ਼ਵੰਤ ਹੈ, ਇੱਕ ਪਰਮੇਸ਼ਰ ਹੀ ਸਦਾ ਦੇ ਰਹਿਣ ਵਾਲਾ ਹੈ। ਨਾਨਕ ਜੀ ਕਹਿੰਦੇ ਨੇ ਉਹੀ ਸੱਚੀ ਜੀਵਨ ਜੁਗਤ ਹੈ ਜਿਸ ਦੇ ਵਿੱਚ ਪਰਮੇਸ਼ਰ ਦੇ ਨਾਲ ਪ੍ਰੀਤ ਪੈ ਗਈ, ਕਿਉਂਕਿ ਇਹ ਪ੍ਰੀਤ ਸਦਾ ਦੇ ਰਹਿਣ ਵਾਲੀ ਹੈ।
ਪੌੜੀ। ਜਿਸ ਬਿਸਰਤ ਤਨ ਭਸਮ ਹੋਏ, ਕਹਤੇ ਸਭ ਪ੍ਰੇਤ। ਖਿਨ ਗ੍ਰਹਿ ਮਹਿ ਬਸਨ ਨ ਦੇਵਹੀ, ਜਿਨ ਸਿਉ ਸੋਈ ਹੇਤ। ਕਰ ਅਨਰਥ ਦਰਬ ਸੰਚਿਆ, ਸੋ ਕਾਰਜ ਕੇਤ। ਜੈਸਾ ਬੀਜੈ ਸੋ ਲੁਣੈ, ਕਰਮ ਇਹ ਖੇਤ। ਅਕਿਰਤ ਕਣਾ ਹਰ ਵਿਸਰਿਆ, ਜੋਨੀ ਪਰਮੇਤ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਬਿਸਰਤ ਤਨ ਭਸਮ ਹੋਏ, ਜਦੋਂ ਪਰਮੇਸ਼ਰ ਦੀ ਦਿੱਤੀ ਹੋਈ ਜਿੰਦ ਸਾਡੇ ਚੋਂ ਨਿਕਲ ਜਾਂਦੀ ਆ ਤੇ ਜਿਹੜਾ ਸਰੀਰ ਆ ਮਿੱਟੀ ਹੋ ਜਾਂਦਾ। ਫਿਰ ਸਾਰੇ ਕਹਿੰਦੇ ਨੇ ਇਹ ਤੇ ਹੁਣ ਪ੍ਰੇਤ ਆ, ਇਹ ਤੇ ਹੁਣ ਭੂਤ ਸਮਾਨ ਆ। ਤੇ ਫਿਰ ਆਪਾਂ ਨੂੰ ਸਭ ਨੂੰ ਪਤਾ, ਜਦੋਂ ਜੀਵ ਪੂਰਾ ਹੋ ਜਾਂਦਾ ਫਿਰ ਉਹਨੂੰ ਇੱਕ ਪਲ ਲਈ ਨਹੀਂ ਕਹਿੰਦੇ ਵੀ ਅਸੀਂ ਰੱਖ ਸਕਦੇ ਹਾਂ। ਛੇਤੀ ਕਹਿੰਦੇ ਨੇ ਨਾ ਵੀ ਹੁਣ ਉਹਨੂੰ ਲੈ ਚਲੋ ਸੰਸਕਾਰ ਕਰਨ ਦੇ ਲਈ। ਕਹਿੰਦੇ ਉਹ ਜਿਹਦੇ ਨਾਲ ਇੰਨਾ ਪਿਆਰ ਹੁੰਦਾ ਵੀ ਫਿਰ ਕਿਵੇਂ ਉਹਦੇ ਨਾਲ ਹੋ ਜਾਂਦਾ, ਵੀ ਉਸ ਪਰਮੇਸ਼ਰ ਦੀ ਜਿੰਦ ਵਿੱਚੋਂ ਨਿਕਲ ਜਾਂਦੀ ਆ, ਉਹਨੂੰ ਕੋਈ ਰੱਖਣਾ ਨਹੀਂ ਚਾਹੁੰਦਾ ਘਰ 'ਚ। ਕਹਿੰਦੇ ਇੱਦਾਂ ਮਾੜੇ ਕਰਮ ਕਰਕੇ ਜੀਵ ਨੇ ਜਿਹੜਾ ਧਨ ਇਕੱਠਾ ਕੀਤਾ ਵੀ ਹੁਣ ਫਿਰ ਕਿਹੜੇ ਕੰਮ ਆਇਆ ਜੀਵ ਦੇ ਜਾਣ ਤੋਂ ਬਾਅਦ, ਪਰਾਇਆ ਹੋ ਗਿਆ ਨਾ। ਕਹਿੰਦੇ ਜਿਹੜਾ ਸਾਡਾ ਸਰੀਰ ਆ ਇਹ ਕਰਮ ਬੀਜਣ ਵਾਲਾ ਇੱਕ ਖੇਤ ਆ। ਜਿਸ ਤਰ੍ਹਾਂ ਦੇ ਕਰਮ ਅਸੀਂ ਬੀਜਦੇ ਹਾਂ ਉਸ ਤਰ੍ਹਾਂ ਦੇ ਅਸੀਂ ਵੱਢ ਲੈਂਦੇ ਹਾਂ। ਉਹ ਜੀਵ ਕਹਿੰਦੇ ਜਿਹੜੇ ਪਰਮੇਸ਼ਰ ਦੇ ਪਰ ਉਪਕਾਰ ਨੂੰ ਭੁਲਾ ਦਿੰਦੇ ਨੇ, ਉਹ ਕਹਿੰਦੇ ਫਿਰ ਆਵਾਗਮਨ ਦੇ ਚੱਕਰ ਵਿੱਚ ਪੈ ਜਾਂਦੇ ਨੇ। ਸ਼ਲੋਕ। ਕੋਟ ਦਾਨ ਇਸਨਾਨ ਅਨਿਕ ਸੋਧਨ ਪਵਿੱਤਰ ਤੈ, ਉਚਰੰਤ ਨਾਨਕ ਹਰ ਹਰ ਰਸਨਾ ਸਰਬ ਪਾਪ ਵਿਮੁਚਤੇ। ਈਦਣ ਕੀ ਤੁਮ ਕਣਾ ਭੋਰੀ ਦਿੱਤੁਮ ਪਾਹੇ, ਮਨ ਵਸੰਦੜੋ ਸੱਚ ਸਹੁ ਨਾਨਕ ਹੱਬੇ ਡੁਖੜੇ ਉਲਾਹੇ। ਵਾਹਿਗੁਰੂ ਜੀ। ਕਹਿੰਦੇ ਜੀਵ ਕਰੋੜਾਂ ਤਰ੍ਹਾਂ ਦੇ ਕੋਈ ਇਸ਼ਨਾਨ ਕਰੇ, ਦਾਨ ਕਰੇ ਆਪਣੇ ਸਰੀਰ ਨੂੰ ਪਵਿੱਤਰ ਕਰਨ ਦੇ ਲਈ ਕਿ ਮੇਰੇ ਪਾਪ ਖਤਮ ਹੋ ਜਾਣ। ਪਰ ਕਹਿੰਦੇ ਪਾਪ ਕਾਹਦੇ ਨਾਲ ਖਤਮ ਹੁੰਦੇ ਨੇ? ਨਾਨਕ ਜੀ ਕਹਿੰਦੇ ਨੇ ਜਦੋਂ ਜੀਵ ਆਪਣੀ ਰਸਨਾ ਦੇ ਨਾਲ ਪਰਮੇਸ਼ਰ ਦਾ ਨਾਮ ਜਪਦੇ ਨੇ ਫਿਰ ਉਹਨਾਂ ਦੇ ਪਾਪ ਖਤਮ ਹੁੰਦੇ ਨੇ। ਕਹਿੰਦੇ ਮੈਂ ਬਹੁਤ ਸਾਰਾ ਬਾਲਣ ਇਕੱਠਾ ਕੀਤਾ, ਪਰ ਉਹਨੂੰ ਥੋੜ੍ਹੀ ਜਿਹੀ ਕਹਿੰਦੇ ਅੱਗ ਦੀ ਚਿੰਗਾਰੀ ਦਿੱਤੀ ਅਤੇ ਉਹ ਸਾਰਾ ਭਸਮ ਹੋ ਗਿਆ। ਇਸ ਤਰ੍ਹਾਂ ਹੈ ਪਰਮੇਸ਼ਰ ਦਾ ਨਾਮ ਜਪਿਆਂ ਸਾਰੇ ਪਾਪ ਖਤਮ ਹੋ ਜਾਂਦੇ ਨੇ। ਜਿਸ ਦੇ ਕਹਿੰਦੇ ਮਨ ਵਿੱਚ ਉਹ ਪਰਮੇਸ਼ਰ ਦਾ ਨਾਮ ਵਸ ਗਿਆ, ਪਰਮੇਸ਼ਰ ਵਸ ਗਿਆ, ਉਹਦੇ ਸਾਰੇ ਦੁੱਖ ਖਤਮ ਹੋ ਜਾਂਦੇ ਨੇ।
ਪੌੜੀ। ਕੋਟ ਅਗਾਹ ਸਭ ਨਾਸ ਹੋ, ਸਿਮਰਤ ਹਰ ਨਾਉ। ਮਨ ਚਿੰਦੇ ਫਲ ਪਾਈਐ, ਹਰ ਕੇ ਗੁਣ ਗਾਓ। ਜਨਮ ਮਰਨ ਭੈ ਕਟੀਐ, ਨਿਹਚਲ ਸਚ ਥਾਉ। ਪੂਰਬ ਹੋਵੈ ਲਿਖਿਆ, ਹਰ ਚਰਨ ਸਮਾਓ। ਕਰ ਕਿਰਪਾ ਪ੍ਰਭ ਰਾਖ ਲਿਓ, ਨਾਨਕ ਬਲ ਜਾਓ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਦਾ ਨਾਮ ਸਿਮਰਨ ਦੇ ਨਾਲ ਸਾਡੇ ਕਰੋੜਾਂ ਹੀ ਪਾਪ ਖਤਮ ਹੋ ਜਾਂਦੇ ਨੇ। ਕਹਿੰਦੇ ਪਰਮੇਸ਼ਰ ਦੇ ਗੁਣ ਗਾਈਏ ਤਾਂ ਸਾਨੂੰ ਮਨ ਇੱਛਤ ਫਲ ਮਿਲ ਜਾਂਦੇ ਨੇ। ਸਾਡਾ ਜਨਮ ਮਰਨ ਦਾ ਡਰ ਖਤਮ ਹੋ ਜਾਂਦਾ, ਕਿਉਂਕਿ ਜਨਮ ਮਰਨ ਰਹਿੰਦਾ ਨਹੀਂ ਗਾ ਉਹਦਾ ਨਾਮ ਜਪਿਆਂ। ਸਾਨੂੰ ਨਿੱਜ ਦੇ ਘਰ ਦੇ ਵਿੱਚ ਥਾਂ ਮਿਲ ਜਾਂਦੀ ਆ, ਪਰਮੇਸ਼ਰ ਦੇ ਚਰਨਾਂ ਵਿੱਚ ਸਮਾਈ ਮਿਲ ਜਾਂਦੀ ਆ ਉਹਦਾ ਨਾਮ ਜਪਿਆਂ। ਪਰ ਕਹਿੰਦੇ ਜਿਹਦੇ ਪੂਰਬਲੇ ਕਰਮਾਂ ਦੇ ਅਨੁਸਾਰ ਭਾਗ ਲਿਖੇ ਨੇ ਕਿ ਪਰਮੇਸ਼ਰ ਦੇ ਨਾਲ ਮਿਲਾਪ ਹੋਣਾ, ਉਹੀ ਪਰਮੇਸ਼ਰ ਦੇ ਚਰਨਾਂ 'ਚ ਸਮਾਈ ਪ੍ਰਾਪਤ ਕਰਦਾ ਹੈ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੁਸੀਂ ਆਪ ਕਿਰਪਾ ਕਰਕੇ ਸਾਨੂੰ ਜੀਵਾਂ ਨੂੰ ਰੱਖ ਲਓ, ਅਸੀਂ ਤੁਹਾਡੇ ਤੋਂ ਸਦਾ ਹੀ ਸਦਕੇ ਜਾਂਦੇ ਹਾਂ। ਸ਼ਲੋਕ। ਗ੍ਰਹਿ ਰਚਨਾ ਅਪਾਰ, ਮਨ ਬਿਲਾਸ ਸੁਆਦ ਰਸੈ। ਕਦਾਂਚ ਨਹਿ ਸਿਮਰੰਤ ਨਾਨਕ, ਤੇ ਜੰਤ ਬਿਸਟਾ ਕਿਰਮਹਿ। ਮੁੱਚ ਅਡੰਬਰ ਹੱਬ ਕੇ, ਮੰਝ ਮੁਹੱਬਤ ਨੇਹ। ਸੋ ਸਾਈਂ ਜੈ ਵਿਸਰੈ ਨਾਨਕ, ਸੋ ਤਨ ਖੇਹ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਜੀਵ ਆਪਣੇ ਘਰ-ਬਾਰ ਦੇ ਨਾਲ, ਹੋਰ ਸੰਸਾਰਿਕ ਪਦਾਰਥਾਂ ਦੇ ਨਾਲ ਬੜਾ ਮਸਤ ਰਹਿੰਦੇ ਨੇ, ਬੜਾ ਖੁਸ਼ ਰਹਿੰਦੇ ਨੇ। ਪਰਮੇਸ਼ਰ ਨੂੰ ਕਹਿੰਦੇ ਜਿਹੜੇ ਜੀਵ ਬਿਲਕੁਲ ਨਹੀਂ ਸਿਮਰਦੇ, ਉਹ ਕਹਿੰਦੇ ਜਿਵੇਂ ਵਿਸਟਾ ਦੇ ਕੀੜੇ ਹੁੰਦੇ ਨੇ। ਕਹਿੰਦੇ ਉਹ ਵੱਡੇ ਵੱਡੇ ਅਡੰਬਰ ਰਚਦੇ ਨੇ ਘਰ-ਬਾਰ ਦੇ। ਹੱਬ ਕੇ ਮੰਝ ਮੁਹੱਬਤ ਨੇ, ਇਹਨਾਂ ਚੀਜ਼ਾਂ ਦੇ ਨਾਲ ਫਿਰ ਉਹਨਾਂ ਦਾ ਪਿਆਰ ਰਹਿੰਦਾ ਸੰਸਾਰਕ ਚੀਜ਼ਾਂ ਦੇ ਨਾਲ। ਪਰ ਨਾਨਕ ਜੀ ਕਹਿੰਦੇ ਨੇ ਇੱਦਾਂ ਜਾਣੋ ਕਿ ਜਿਸ ਤਨ ਤੋਂ ਤਿਸ ਮਨ ਤੋਂ ਪਰਮੇਸ਼ਰ ਵਿਸਰ ਜਾਂਦਾ, ਉਹ ਤਨ ਕਹਿੰਦੇ ਨਿਰੀ ਸੁਆਹ ਹੈ, ਮਿੱਟੀ ਹੈ ਕਹਿੰਦੇ।
ਪੌੜੀ। ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ। ਮਨ ਇੱਛੇ ਸੁਖ ਮਾਣਦਾ ਕਿਛ ਨਾਹਿ ਵਿਸੂਰੇ। ਸੋ ਪ੍ਰਭ ਚਿਤ ਨ ਆਵਈ ਵਿਸਟਾ ਕੇ ਕੀਰੇ। ਬਿਨ ਹਰ ਨਾਮ ਨਾ ਸਾਂਤ ਹੋਏ ਕਿਤ ਬਿਦ ਮਨ ਤੀਰੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਜੇ ਜੀਵ ਦੇ ਕੋਲ ਸੁੰਦਰ ਸੇਜ ਹੋਏ, ਅਨੇਕਾਂ ਸੁੱਖ ਭੋਗਣ ਨੂੰ ਹੋਣ, ਸੋਨੇ ਚਾਂਦੀ ਨਾਲ ਜੜੇ ਹੋਏ ਉਹਦੇ ਘਰ-ਬਾਰ ਹੋਣ, ਚੰਦਨ ਦੀਆਂ ਸੁਗੰਧੀਆਂ ਹੋਣ, ਆਪਣੇ ਮਨ ਇੱਛਤ ਸੁੱਖ ਮਾਣਦਾ ਹੋਵੇ, ਉਹਨੂੰ ਕਿਸੇ ਤਰ੍ਹਾਂ ਦਾ ਕੋਈ ਦੁੱਖ ਨਾ ਹੋਵੇ। ਪਰ ਕਹਿੰਦੇ ਜੇ ਉਸ ਨੂੰ ਪਰਮਾਤਮਾ ਚੇਤੇ ਨਹੀਂ ਆਉਂਦਾ ਨਾ, ਉਹਦੀ ਯਾਦ ਵਿੱਚ ਪਰਮਾਤਮਾ ਨਹੀਂ ਹੈ, ਉਹ ਜੀਵ ਕਹਿੰਦੇ ਗੰਧ ਦੇ ਕੀੜੇ ਸਮਝੋ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕਹਿੰਦੇ ਸਾਡੇ ਮਨ ਨੂੰ ਧੀਰਜ ਨਹੀਂ ਆਉਂਦਾ, ਨਾ ਹੀ ਮਨ ਦੇ ਵਿੱਚ ਸ਼ਾਂਤੀ ਆ ਸਕਦੀ ਹੈ। ਮਨ ਨੂੰ ਧੀਰਜ, ਸੰਤੋਖ, ਆਨੰਦ ਪਰਮਾਤਮਾ ਦੇ ਨਾਮ ਤੋਂ ਹੀ ਮਿਲਦਾ ਹੈ, ਸੰਸਾਰਕ ਪਦਾਰਥਾਂ ਤੋਂ ਨਹੀਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸ਼ਲੋਕ। ਚਰਨ ਕਮਲ ਬਿਰਹੈ ਖੋਜੰਤ ਬੈਰਾਗੀ ਦਹਿ ਦਿਸੇ, ਤਿਆਗੰਤ ਕਪਟ ਰੂਪ ਮਾਇਆ, ਨਾਨਕ ਆਨੰਦ ਰੂਪ ਸਾਧ ਸੰਗ ਮੈਂ। ਮਨ ਸਾਈ ਮੁਖ ਉਚਰਾਂ ਵਤਾਂ ਹੱਬੇ ਲੋ, ਨਾਨਕ ਹੱਬ ਅਡੰਬਰ ਕੂੜਿਆ, ਸੁਣ ਜੀਵਾ ਸੱਚੀ ਸੋਏ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਨੂੰ ਪਰਮੇਸ਼ਰ ਦੇ ਨਾਲ ਪ੍ਰੇਮ ਹੋਵੇ ਤੇ ਉਹ ਪਰਮੇਸ਼ਰ ਦੀ ਭਾਲ ਦੇ ਵਿੱਚ ਦਸਾਂ ਦਿਸ਼ਾ ਦੇ ਵਿੱਚ ਫਿਰਦਾ ਹੋਵੇ, ਫਿਰ ਕਹਿੰਦੇ ਉਹਨੇ ਪਰਮੇਸ਼ਰ ਦੀ ਪ੍ਰਾਪਤੀ ਦੇ ਲਈ ਮਾਇਆ ਦਾ ਮੋਹ ਛੱਡ ਦਿੱਤਾ ਤੇ ਉਹ ਸਾਧ ਸੰਗਤ ਦੇ ਵਿੱਚ, ਗੁਰੂ ਦੀ ਸੰਗਤ ਦੇ ਵਿੱਚ ਪਰਮੇਸ਼ਰ ਦਾ ਨਾਮ ਜਪਿਆਂ ਆਨੰਦ ਪ੍ਰਾਪਤ ਕਰਦਾ ਹੈ।
ਮਨ ਸਾਈ ਮੁਖ ਉਚਰਾਂ ਵੱਤਾਂ ਹੱਬੇ ਲੋ। ਕਹਿੰਦੇ ਹਰ ਇੱਕ ਜਗ੍ਹਾ ਤੇ ਉਹ ਪਰਮੇਸ਼ਰ ਦਾ ਨਾਮ ਉਚਾਰਦਾ ਹੈ। ਸਭ ਜਗ੍ਹਾ ਤੇ ਉਹ ਪਰਮੇਸ਼ਰ ਦੀ ਭਾਲ ਵਿੱਚ ਹੈ, ਪਰਮੇਸ਼ਰ ਦਾ ਨਾਮ ਜਪਦਾ ਹੈ ਤੇ ਪਰਮੇਸ਼ਰ ਨੂੰ ਸਰਬ ਵਿਆਪਕ ਜਾਣਦਾ ਹੈ। ਨਾਨਕ ਹੱਬ ਅਡੰਬਰ ਕੂੜਿਆ ਸੁਣ ਜੀਵਾਂ ਸੱਚੀ ਸੋਏ। ਫਿਰ ਉਸ ਜੀਵ ਨੂੰ ਜਿਹੜੇ ਸੰਸਾਰ ਦੇ ਸਾਰੇ ਅਡੰਬਰ ਨੇ, ਜੰਜਾਲ ਨੇ, ਸਭ ਝੂਠੇ ਦਿਸਦੇ ਨੇ, ਕਹਿੰਦਾ ਮੈਨੂੰ ਆਤਮਿਕ ਜੀਵਨ ਪਰਮੇਸ਼ਰ ਦੀ ਸਿਫਤ ਸਲਾਹ ਸੁਣਿਆ ਮਿਲਦਾ ਹੈ। ਉਹਦੇ ਲਈ ਸੰਸਾਰ ਝੂਠਾ ਹੈ ਤੇ ਪਰਮੇਸ਼ਰ ਦੀ ਸਿਫਤ ਸਲਾਹ ਕਰਨੀ ਹੀ ਸੱਚੀ ਹੈ, ਜਿਹਦੇ ਨਾਲ ਉਹਦਾ ਆਤਮਿਕ ਜੀਵਨ ਚਮਕਦਾ ਹੈ ਤੇ ਉਹ ਪਰਮੇਸ਼ਰ ਦੀ ਪ੍ਰਾਪਤੀ ਦੇ ਵਿੱਚ ਸਫਲ ਹੋ ਜਾਂਦਾ ਹੈ। ਪਰਮੇਸ਼ਰ ਦੀ ਪ੍ਰਾਪਤੀ ਕੀ ਹੈ? ਪਰਮੇਸ਼ਰ ਦਾ ਅਨੁਭਵ, ਆਤਮਿਕ ਆਨੰਦ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।